ਸੋ ਇਹ ਉਹ ਏਰੀਆ ਹੈ ਜਿੱਥੇ ਅੱਜ ਤੋਂ 2352 ਸਾਲ ਪਹਿਲਾਂ ਮਹਾਨ ਸਿਕੰਦਰ ਜਿਹਨੂੰ ਕਿਹਾ ਜਾਂਦਾ ਹੈ, ਉਹਦੀਆਂ ਫੌਜਾਂ ਦਾ ਮੂੰਹ ਮੋੜਿਆ, ਉਹਨਾਂ ਦਾ ਨੱਕ ਭੰਨਿਆ, ਤਾਂ ਆਹ ਜਿਹੜੇ ਸਾਹਮਣੇ ਲੋਕ ਬੈਠੇ ਆ, ਇਹਨਾਂ ਦੇ ਪੁਰਖਿਆਂ ਨੇ ਭੰਨਿਆ ਸੀ, ਇੱਥੋਂ ਵਾਪਸ ਗਿਆ। This is the place. ਮੈਂ ਗੱਲ ਕਿਸੇ ਹੋਰ ਨਾਲ ਕਰ ਰਿਹਾ ਸੀ ਤਾਂ ਸਾਡੇ ਪੰਜਾਬ ਦੇ ਬਹੁਤ ਵੱਡੇ ਸਾਹਿਤਕਾਰ ਹੋਏ ਨੇ ਸਰਦਾਰ ਜਸਵੰਤ ਸਿੰਘ ਕੰਵਲ, ਤੁਸੀਂ ਸਾਰੇ ਜਾਣਦੇ ਹੋ। ਉਹਨਾਂ ਨੇ ਅੱਜ ਤੋਂ 25-30 ਸਾਲ ਪਹਿਲਾਂ ਉਹਨਾਂ ਨੇ ਮੈਨੂੰ ਗੱਲ ਸੁਣਾਈ, ਹੁਣ ਤਾਂ ਪੂਰੇ ਹੋ ਗਏ ਆ। ਉਹ ਕਹਿੰਦੇ ਕਿ ਮੈਂ ਇਸ ਇਲਾਕੇ 'ਚ ਹੋ ਕੇ ਗਿਆ ਤੇ ਉਸ ਤੋਂ ਬਾਅਦ ਮੇਰਾ ਜੀ ਕੀਤਾ ਕਿ ਮੈਂ ਗ੍ਰੀਸ ਜਾਵਾਂ ਤੇ ਮੈਂ ਸਿਕੰਦਰ ਦੇ ਪਿੰਡ ਜਾਵਾਂ, ਤੇ ਮੈਂ ਸਿਕੰਦਰ ਦੇ ਪਿੰਡ ਗਿਆ। He went there all the way in Greece. ਤੇ ਸਿਕੰਦਰ ਦੇ ਛੋਟੇ ਜਿਹੇ ਪਿੰਡ ਦੇ ਵਿੱਚ ਜਾ ਕੇ ਉੱਥੇ ਚੌਂਕ 'ਚ ਖੜ੍ਹ ਕੇ ਉਹਨੇ ਕਿਹਾ ਕਿ ਪਿੰਡ ਵਾਲਿਓ, ਮੈਂ ਉੱਥੋਂ ਆਇਆ ਜਿੱਥੋਂ ਤੁਹਾਡਾ ਇਹ ਸਿਕੰਦਰ ਕੁੱਟ ਕੇ ਵਾਪਸ ਭੇਜਿਆ ਸੀ। ਸੋ ਇਹ ਇੱਕ ਹਿਸਟਰੀ ਦਾ ਪਾਰਟ। ਸੋ ਇਹ ਉਹ ਏਰੀਆ ਹੈ, ਐਡਾ ਮਹਾਨ ਏਰੀਆ ਜਿੱਥੇ ਸਿਕੰਦਰ ਜਿਹੜਾ ਸਾਰੀ ਦੁਨੀਆ ਨੂੰ ਜਿੱਤਣ ਆਇਆ ਸੀ, ਉਹਦੇ ਫੌਜੀ ਖਫਾ ਹੋ ਗਏ ਸੀ ਇੱਥੋਂ ਦੇ ਲੋਕਾਂ ਤੋਂ ਕਿ ਵੀ ਇੰਨਾ ਤੰਗ ਕਰਦੇ ਨੇ ਇਹ, ਇਹਦੋਂ ਗਾਂਹ ਪਤਾ ਨਹੀਂ ਕੀ ਹੋਏਗਾ, ਕਿਉਂਕਿ ਇੱਥੋਂ ਬਿਆਸ ਦਰਿਆ ਕੋਈ 10-15 ਕਿਲੋਮੀਟਰ ਤੇ ਹੈ ਤੇ ਰਾਵੀ ਦਰਿਆ ਵੀ ਇੰਨਾ ਕੁ। ਸੋ ਇਸ ਏਰੀਏ 'ਚ ਸਿਕੰਦਰ ਤੋਂ ਵਾਪਸ ਗਿਆ ਸੀ। ਇਹ ਤੁਹਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ ਕਿ ਤੁਸੀਂ ਕੀ ਕੁਛ ਕੀਤਾ ਸੀ। ਅਕਾਲ। ਸੋ ਇਹ ਉਹ ਵੀ ਧਰਤੀ ਹੈ ਜਿੱਥੇ 1746 ਦੇ ਵਿੱਚ ਘੱਲੂਘਾਰਾ ਹੋਇਆ ਸੀ ਬਹੁਤ ਵੱਡਾ, ਜਦੋਂ ਲਾਹੌਰ ਦੇ ਗਵਰਨਰ ਯਹੀਆ ਖਾਨ ਤੇ ਦਿੱਲੀ ਦੇ ਵਿੱਚ ਉਦੋਂ ਮੁਹੰਮਦ ਸ਼ਾਹ ਰੰਗੀਲਾ ਉਹ ਆਪਣਾ ਰਾਜਾ ਸੀ, ਮਹਾਰਾਜਾ ਉਹ ਸੀ, ਤੇ ਇੱਥੇ ਜਸਪਤ ਰਾਏ ਤੇ ਲਖਪਤ ਰਾਏ ਦੋਵਾਂ ਭਰਾਵਾਂ ਦੇ ਨਾਲ ਜਦੋਂ ਜੰਗ ਲੜਿਆ ਭਾਈ ਸੁੱਖਾ ਸਿੰਘ ਨੇ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਨੇ, ਤਾਂ ਉਸ ਤੋਂ ਬਾਅਦ ਉਹ ਇੰਨਾ ਹਤਾਸ਼ ਹੋਏ ਕਿ ਉਹ ਆਪਣੀ ਬਹੁਤ ਵੱਡੀ ਫੌਜ ਲੈ ਕੇ ਉਸ ਵੇਲੇ ਦੀ ਜਿਹੜੀ ਸਿੱਖ ਕੰਸਟੇਬਲਰੀ ਸੀ, ਸਿੱਖ ਫੌਜ ਸੀ, ਉਹਦੇ ਪਿੱਛੇ ਆਏ ਤੇ ਇੱਥੇ ਕਾਹਨੂੰਵਾਨ ਦੇ ਲਾਗੇ ਛੰਭ ਦੇ ਵਿੱਚ ਕਿੰਨੇ ਹੀ ਹਜ਼ਾਰਾਂ ਪਰਿਵਾਰਾਂ ਸਮੇਤ ਉਦੋਂ ਦੇ ਸਿੱਖ ਫੌਜਾਂ ਮਾਰੀਆਂ ਗਈਆਂ ਸੀ, ਜਿਹਨੂੰ ਛੋਟੇ ਘੱਲੂਘਾਰੇ ਦੇ ਨਾਂ ਨਾਲ ਜਾਣਿਆ ਜਾਂਦਾ। ਤੇ ਇਹ ਉਹ ਏਰੀਆ ਵੀ ਹੈ ਜਿੱਥੇ ਆਖਰ ਦੇ ਵਿੱਚ ਸਰਦਾਰ ਬੰਦਾ ਸਿੰਘ ਬਹਾਦਰ ਨੂੰ ਇੱਥੇ ਗੁਰਦਾਸ ਨੰਗਲ ਦੇ ਕਿਲ੍ਹੇ ਦੇ ਵਿੱਚ, ਆਹ ਲਾਗੇ ਹੀ ਹੈ ਤੁਹਾਡੇ, ਉਸ ਕਿਲ੍ਹੇ ਦੇ ਵਿੱਚ ਮੁਗਲ ਫੌਜਾਂ ਨੇ ਆਖਿਰਕਾਰ ਲੜਾਈ ਦੇ ਵਿੱਚ ਉਹਨੂੰ ਫੜ ਲਿਆ ਸੀ ਤੇ ਉਹਦੇ 800 ਸਿੰਘਾਂ ਦੇ ਨਾਲ ਉਹਨਾਂ ਨੂੰ ਇੱਥੋਂ ਇਸੇ ਇਲਾਕੇ ਚੋਂ ਪਿੰਜਰਿਆਂ 'ਚ ਬੰਦ ਕਰਕੇ ਤੇ ਹਾਥੀਆਂ ਦੇ ਉੱਤੇ ਲੱਦ ਕੇ ਦਿੱਲੀ ਲੈ ਗਏ ਸੀ। ਤੇ ਉਹ ਲਗਾਤਾਰ 6 ਮਹੀਨੇ ਉਹਨਾਂ ਦਾ ਕਤਲੋ ਗਾਰਤ ਚੱਲਦੀ ਰਹੀ ਤੇ ਸਰਦਾਰ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਉਹਨਾਂ ਦੇ ਸਿੰਘਾਂ ਨੂੰ ਰੋਜ਼ ਕਤਲ ਕਰਦੇ ਰਹੇ। ਤੇ ਬੜੀ ਇੰਟਰਸਟਿੰਗ ਗੱਲ ਹੈ ਕਿ ਇੱਕ ਵੀ ਬੰਦੇ ਨੇ ਕੋਈ ਮਾਫੀ ਨਹੀਂ ਸੀ ਮੰਗੀ, ਇੱਕ ਵੀ ਬੰਦੇ ਨੇ ਇਹ ਨਹੀਂ ਸੀ ਕਿਹਾ ਕਿ ਮੈਨੂੰ ਛੱਡ ਦਿਓ, ਮੈਂ ਦੀਨ ਮੰਨਣ ਨੂੰ ਤਿਆਰ ਹਾਂ ਜਾਂ ਮੈਨੂੰ ਛੱਡ ਦਿਓ। ਇੱਕ ਅੰਗਰੇਜ਼ ਉਸ ਜ਼ਮਾਨੇ 'ਚ, ਇੱਕ ਫ੍ਰੈਂਚ ਬੰਦਾ ਉਸ ਜ਼ਮਾਨੇ 'ਚ ਉੱਥੇ ਆਇਆ ਹੋਇਆ ਸੀ, ਤਾਂ ਉਹਨੇ ਦੇਖਿਆ ਕਿ ਉਹਨਾਂ ਦੇ ਵਿੱਚ ਇੱਕ 11 ਸਾਲ ਦਾ ਬੱਚਾ ਸੀ ਜਿਹੜਾ ਇੱਥੋਂ ਨਾਲ ਗਿਆ ਸੀ, ਤੇ ਉਹਦੀ ਮਾਂ ਉੱਥੇ ਪਹੁੰਚੀ ਤੇ ਉਹਦੀ ਮਾਂ ਨੇ ਜਾ ਕੇ ਉੱਥੇ ਇਹ ਮੰਗਣਾ ਸ਼ੁਰੂ ਕੀਤਾ ਕਿ ਜੀ ਇਹ ਮੇਰਾ ਛੋਟਾ ਬੱਚਾ ਹੈ, ਇਹਨੂੰ ਛੱਡ ਦਿਓ। ਸੋ ਬੱਚੇ ਨੇ ਕਿਹਾ ਤਾਂ ਇਹ ਤਾਂ ਮੇਰੀ ਮਾਂ ਹੀ ਹੈ ਨਹੀਂ। ਤੇ ਉਹਨੇ ਇਹ ਰਿਟਨ ਦੇ ਵਿੱਚ ਹੈ ਵੀ ਮੇਰੀ ਮਾਂ ਨਹੀਂ, ਮੈਂ ਇਹਨਾਂ ਦੇ ਨਾਲ ਹਾਂ। ਤੇ ਸੋ ਇਹ ਉਹ ਇਲਾਕਾ ਹੈ। ਸੋ ਇਸ ਇਲਾਕੇ ਦੇ ਵਿੱਚ ਜਦੋਂ ਬਹੁਤ ਵੱਡੀ ਵਿਪਤਾ ਪਈ ਐਤਕੀ, ਆਹ ਤੁਸੀਂ ਜਿਵੇਂ ਤੁਹਾਨੂੰ ਰਣਜੋਤ ਸਿੰਘ ਉਹਨਾਂ ਨੇ ਦੱਸਿਆ, ਏਸੀ ਸਾਹਿਬ ਨੇ ਦੱਸਿਆ ਕਿ 8-8, 9-9 ਫੁੱਟ ਤੱਕ ਪਾਣੀ ਸੀ ਤੇ ਲਗਾਤਾਰ ਇੱਕ ਮਹੀਨਾ ਪਾਣੀ ਰਿਹਾ। ਤੇ ਉਦੋਂ ਲੱਗਦਾ ਸੀ ਕਿ ਇਹ ਲੋਕ ਕਰਨਗੇ ਕੀ, ਹੋਏਗਾ ਕੀ, ਇਹਨਾਂ ਦੀ ਹਾਲਾਤ ਕੀ ਹੋਣਗੇ। ਸੋ ਉਸ ਵਕਤ ਇਹ ਹੋਇਆ, ਸ਼ਾਇਦ ਇਹ ਹਿਸਟਰੀ 'ਚ ਪਹਿਲੀ ਵਾਰੀ ਹੋਇਆ ਕਿ ਸਮਾਜ ਨੇ ਸਮਾਜ ਦੀ ਬਾਂਹ ਫੜੀ ਹੈ। ਜਦੋਂ ਸਰਕਾਰਾਂ ਕੁਝ ਨਹੀਂ ਸੀ ਕਰ ਸਕੀਆਂ, ਉਦੋਂ ਸਮਾਜ ਦੇ ਲੋਕ ਦੂਰੋਂ, ਨੇੜਿਓਂ, ਬਾਹਰੋਂ ਸਾਰੇ ਇੱਕ ਭਾਵੁਕ ਹੋ ਕੇ ਇੱਥੇ ਆਏ ਤੇ ਸਾਡੇ ਰਾਉਂਡ ਗਲਾਸ ਫਾਊਂਡੇਸ਼ਨ ਦੇ ਸਰਦਾਰ ਗੁਰਪ੍ਰੀਤ ਸਿੰਘ ਸਨੀ ਉਹਨਾਂ ਨੇ ਵੀ ਸਾਨੂੰ ਕਿਹਾ ਕਿ ਨਹੀਂ, ਉਸ ਇਲਾਕੇ ਜਾਓ, ਉਸ ਇਲਾਕੇ ਦੀ ਮਦਦ ਕਰਨੀ ਹੈ, ਉਸ ਇਲਾਕੇ ਦੇ ਲੋਕਾਂ ਦੀ ਬਾਂਹ ਫੜਨੀ ਹੈ ਤੇ ਸਾਡੀ ਇਹ ਮੋਰਲ ਜ਼ਿੰਮੇਵਾਰੀ ਹੈ, ਸਾਡਾ ਅਹਿਸਾਨ ਕੋਈ ਨਹੀਂ ਹੈ ਕਿਸੇ ਤੇ। ਬਾਬਾ ਨਾਨਕ ਨੇ ਕਿਹਾ ਹੈਗਾ, ਸਰਬੱਤ ਦਾ ਭਲਾ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੋ ਸਰਕਾਰਾਂ ਵੱਲ ਦੇਖਣ ਦੀ ਬਜਾਏ, ਝਾਕ ਰੱਖਣ ਦੀ ਬਜਾਏ, ਆਪਾਂ ਆਪ ਹੀ ਸਮਾਜ ਇਕੱਠਾ ਹੋ ਕੇ ਜਦੋਂ ਕੋਈ ਕੰਮ ਕਰਦਾ ਤਾਂ ਫਿਰ ਉਹਦੀ ਕੋਈ ਲਿਮਿਟ ਨਹੀਂ ਹੁੰਦੀ। ਸਮਾਜ ਦੀ ਕਪੈਸਿਟੀ ਦੀ ਕੋਈ ਲਿਮਿਟ ਨਹੀਂ, ਸਰਕਾਰਾਂ ਦੀ ਕਪੈਸਿਟੀ ਦੀ ਲਿਮਿਟ ਹੁੰਦੀ ਹੈ। ਸੋ ਉਸ ਅਨਲਿਮਟਿਡ ਕਪੈਸਿਟੀ ਚੋਂ ਇੱਥੇ ਆਏ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਬਿਜਾਈ ਆਪਾਂ ਸ਼ੁਰੂ ਕੀਤੀ ਸੀ, ਕਿੰਨੇ ਹੀ ਟਰੈਕਟਰ ਖੜੇ ਸੀ, ਕੋਈ 10-20 ਨਹੀਂ, 50-100 ਤੱਕ ਟਰੈਕਟਰ ਸੀਗੇ, ਜਿਨ੍ਹਾਂ ਨੇ ਇਹ ਤਹੱਈਆ ਕਰ ਲਿਆ ਸੀ ਕਿ ਅਸੀਂ ਆਪਣੇ ਆਪਣੇ ਖੇਤਾਂ ਦੇ ਵਿੱਚ ਜਿੱਥੇ ਕਿਤੇ ਵੀ ਸੀਗਾ। ਜਦੋਂ ਅਸੀਂ ਪਹਿਲੇ ਦਿਨ ਆਏ ਸੀ ਤਾਂ ਇੱਥੇ 5-5, 6-6 ਫੁੱਟ ਦਾ ਨਾੜ ਖੜਾ ਸੀ ਝੋਨੇ ਦਾ। ਝੋਨੇ ਦੀ ਫਸਲ ਖਰਾਬ ਹੋ ਚੁੱਕੀ ਸੀ, ਸਾਰੇ ਦਾ ਸਾਰਾ ਉੱਪਰਲੇ ਪਾਸੇ ਉਹਦਾ ਨਾੜ ਜਿਹੜਾ ਸੀਗਾ, ਉਹਦਾ ਰੈਜ਼ੀਡਿਊ ਸੀਗਾ, ਉਹ ਖੇਤਾਂ 'ਚ ਖੜਾ ਸੀ। ਇਹ ਸਮਝ ਨਹੀਂ ਸੀ ਆ ਰਹੀ ਕਿ ਉਸ ਰੈਜ਼ੀਡਿਊ ਨੂੰ ਖੇਤਾਂ ਦੇ ਵਿੱਚ ਸਾਂਭਣਾ ਕਿਵੇਂ। ਪਰ ਅਸੀਂ ਧੰਨਵਾਦੀ ਹਾਂ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਕਿ ਇਹਨਾਂ ਨੇ ਆਪਣੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਲਾ ਕੇ, ਆਪਣੇ ਵੱਡੇ ਵੱਡੇ ਟਰੈਕਟਰ ਲਾ ਕੇ, ਆਹ ਇਹ ਟਰੈਕਟਰ ਖੜੇ ਨੇ, ਇਹਨਾਂ ਟਰੈਕਟਰਾਂ ਨੂੰ ਵੈਸੇ ਕਈ ਵਾਰੀ ਸ਼ਹਿਰੀਆਂ ਨੂੰ ਨਹੀਂ ਪਤਾ ਹੁੰਦਾ, ਝੋਟੇ ਕਿਹਾ ਜਾਂਦਾ ਜੀ ਆਮ ਤੌਰ ਤੇ, ਆਮ ਲੈਂਗੁਏਜ ਦੇ ਵਿੱਚ। ਝੋਟੇ ਦਾ ਮਤਲਬ ਕਿ ਇੰਨੀ ਜਾਨ ਇਹਨਾਂ 'ਚ ਕਿ ਇਹ ਜਿੱਥੇ ਮਰਜ਼ੀ ਲਾ ਦਿਓ ਇਹਨਾਂ ਨੂੰ। ਤੇ ਆਹ ਜਿਹੜੀਆਂ ਪਿੱਛੇ ਮਸ਼ੀਨਾਂ ਖੜੀਆਂ ਨੇ, ਇਹਨਾਂ ਮਸ਼ੀਨਾਂ ਨੂੰ ਛੋਟਾ ਟਰੈਕਟਰ ਨਹੀਂ ਖਿੱਚ ਸਕਦਾ। ਇਹ ਪੰਜਾਬ ਦੇ ਵਿੱਚ ਹੀ ਨੇ। ਤੁਸੀਂ ਪੰਜਾਬ ਤੋਂ ਬਾਹਰਲੇ ਪਾਸੇ ਚਲੇ ਜਾਓ, ਨਾ ਤੁਹਾਨੂੰ ਐਡੇ ਵੱਡੇ ਵੱਡੇ ਟਰੈਕਟਰ ਨਜ਼ਰ ਆਉਣਗੇ, ਨਾ ਮਸ਼ੀਨਾਂ ਨਜ਼ਰ ਆਉਣਗੀਆਂ। ਸੋ ਇਹਨਾਂ ਮਸ਼ੀਨਾਂ ਦੀ ਕਪੈਸਿਟੀ ਸੀ, ਇਹ ਕਿਸਾਨ ਆਪਣੇ ਆਪਣੇ ਲੈ ਕੇ ਆਏ ਕਿ ਅਸੀਂ ਲੋਕਾਂ ਦੀ ਮਦਦ ਕਰਨੀ ਹੈ।
ਤੋ ਇਹਦੇ ਨਾਲ ਇਹਨਾਂ ਨੇ ਦਿਨਾਂ ਦੇ ਵਿੱਚ ਹੀ ਪਹਿਲਾਂ ਉਹਨਾਂ ਖੇਤਾਂ ਨੂੰ ਵਾਹ ਕੇ, ਸਵਾਰ ਕੇ ਠੀਕ ਕੀਤਾ, ਫਿਰ ਲੋਕਾਂ ਨੇ ਰੌਣੀਆਂ ਕੀਤੀਆਂ, ਪਾਣੀ ਲਾਇਆ। ਉਸ ਤੋਂ ਬਾਅਦ ਬੱਤਰ ਆਉਣ ਤੋਂ ਬਾਅਦ ਇੱਥੇ ਸਾਰੀ ਬਿਜਾਈ ਕੀਤੀ। ਇਹ ਬਿਜਾਈ ਵੀ ਨਾਰਮਲ ਨਹੀਂ ਕੀਤੀ। ਸਰਦਾਰ ਅਮਰੀਕ ਸਿੰਘ ਸਾਡੇ ਚੀਫ ਐਗਰੀਕਲਚਰ ਅਫਸਰ ਸਾਹਿਬ ਅੱਜ ਹੈ ਨਹੀਂ ਗੇ, ਪ੍ਰਮੋਟ ਹੋ ਕੇ ਜੁਆਇੰਟ ਡਾਇਰੈਕਟਰ ਬਣ ਗਏ ਨੇ। ਉਹਨਾਂ ਨੇ ਕਿਹਾ ਜੀ ਇਸ ਖੇਤਾਂ ਦੇ ਵਿੱਚ ਅਸੀਂ ਪਹਿਲਾਂ ਮਿੱਟੀ ਟੈਸਟ ਕਰਾਂਗੇ, ਮਿੱਟੀ ਟੈਸਟ ਕਰਕੇ ਦੇਖਾਂਗੇ ਘਾਟ ਕਿਹੜੀ ਗੱਲ ਦੀ ਹੈ। ਤੋ ਲੋਕਾਂ ਨੂੰ ਪੁੱਛਿਆ ਗਿਆ ਜੀ, ਉਹ ਕਹਿੰਦੇ ਕਿਸੇ ਚੀਜ਼ ਦੀ ਘਾਟ ਨਹੀਂ, ਅਸੀਂ DAP ਪਾਉਂਦੇ ਹਾਂ, ਹੋਰ ਕੋਈ ਚੀਜ਼ ਨਹੀਂ ਪਾਉਂਦੇ। ਪਰ ਜਦੋਂ ਮਿੱਟੀ ਟੈਸਟ ਕੀਤੀ ਗਈ, ਪਤਾ ਲੱਗਿਆ ਇੱਥੇ ਪੋਟਾਸ਼ ਦੀ ਬਹੁਤ ਵੱਡੀ ਘਾਟ ਹੈ। ਸੋ ਭਾਵੇਂ ਪੈਸੇ ਸਾਡੇ ਜ਼ਿਆਦਾ ਖਰਚ ਹੋਏ, ਅਸੀਂ ਕਿਹਾ ਨਹੀਂ, ਇਹਨੂੰ ਸਾਇੰਟੀਫਿਕ ਤਰੀਕੇ ਨਾਲ ਕਰਾਂਗੇ, ਅਸੀਂ ਪੋਟਾਸ਼ ਸਾਰੇ ਖੇਤਾਂ ਦੇ ਵਿੱਚ ਸਹੀ ਤਰੀਕੇ ਨਾਲ ਪਾਈਏ। ਸੋ ਪੋਟਾਸ਼ ਪਾ ਕੇ ਜਿਹੜੀ ਕਣਕ ਸੀਗੀ ਉਹਨੂੰ ਜਿਹੜੀ ਦਵਾਈ ਲਗਾਉਣੀ ਸੀ ਉਹ ਦਵਾਈ ਲਗਾ ਕੇ, ਉਸ ਤੋਂ ਬਾਅਦ DAP ਪਾ ਕੇ, ਜਦੋਂ ਪੰਜਾਬ ਸਾਰੇ 'ਚ DAP ਦੀ ਬਹੁਤ ਵੱਡੀ ਕਿੱਲਤ ਆ ਗਈ ਸੀ, ਪੈਸੇ ਦੇ ਕੇ ਵੀ ਲੋਕ ਲਾਈਨਾਂ 'ਚ ਖੜ੍ਹੇ ਸੀ DAP ਲੈਣ ਵਾਸਤੇ, ਤਾਂ ਸਾਡੇ ਗਰੁੱਪ ਦੀ ਇਹ ਇੱਕ ਵਿਲੱਖਣ ਅਚੀਵਮੈਂਟ ਹੈ ਕਿ ਸਾਡੇ ਕੋਲ DAP ਇੱਥੇ ਪਹੁੰਚ ਗਿਆ। ਰਾਉਂਡ ਗਲਾਸ ਫਾਊਂਡੇਸ਼ਨ ਨੇ ਟਾਈਮਲੀ ਜੋ ਪੇਮੈਂਟਾਂ ਕਰਨੀਆਂ ਸੀ, ਜੋ ਪੈਸੇ ਦੇਣੇ ਸੀ, ਉਹ ਫਟਾਫਟ ਦੇ ਦਿੱਤੇ ਗਏ ਤੇ ਫਟਾਫਟ ਸਾਰਾ ਦਾ ਸਾਰਾ DAP ਇੱਥੇ ਆ ਗਿਆ ਸੀ। ਬਾਜਵਾ ਸਾਹਿਬ, ਸਾਰੀ ਸਾਹਿਬ, SC ਸਾਹਿਬ, ਚੀਫ ਸਾਹਿਬ, ਸਾਰਿਆਂ ਨੇ ਬੜੀ ਮਿਹਨਤ ਕੀਤੀ। ਤੋਂ ਉਸ ਤੋਂ ਬਾਅਦ ਹੁਣ ਜਦੋਂ ਯੂਰੀਏ ਦੀ ਇਹ ਲੱਗਦਾ ਕਿ ਪੰਜਾਬ 'ਚ ਕੁਝ ਕਿੱਲਤ ਹੋਏਗੀ, ਅਸੀਂ ਯੂਰੀਏ ਦਾ ਇੰਤਜ਼ਾਮ ਪਹਿਲਾਂ ਹੀ ਇਹ ਸਾਰੇ ਦਾ ਕਰ ਲਿਆ, ਆਲਰੇਡੀ ਪੈਸੇ ਦੇ ਦਿੱਤੇ ਗਏ ਨੇ। ਸੋ ਇਸ ਤਰ੍ਹਾਂ ਇਹਨਾਂ ਲੋਕਾਂ ਦੀ ਬਾਂਹ ਫੜਨੀ, ਕਿਸਾਨ ਵੀਰੋ, ਇਹਨਾਂ ਪਿੰਡਾਂ ਦੇ ਤੁਸੀਂ ਲੋਕ ਹੋ, ਸੋ ਸਾਡੀ ਇੱਕ ਬੇਨਤੀ ਹੈ ਕਿ ਇਹ ਮਹਿਸੂਸ ਨਾ ਕਰਿਆ ਜੇ ਕਿ ਕਿਸੇ ਨੂੰ ਬਾਹਰਲੇ ਬੰਦੇ ਨੂੰ ਆਣ ਕੇ ਤੁਹਾਡੀ ਮਦਦ ਕਰਨੀ ਪਈ। ਅਸੀਂ ਤੁਹਾਡੇ ਤੇ ਅਹਿਸਾਨ ਕੋਈ ਨਹੀਂ ਕੀਤਾ, ਇਹ ਸਾਡੀ ਜ਼ਿੰਮੇਵਾਰੀ ਹੈ, ਇਹ ਸਾਡੀ ਮੋਰਲ ਰਿਸਪੌਂਸਿਬਿਲਿਟੀ ਹੈ ਇੱਕ ਕਿ ਅਸੀਂ ਲੋਕਾਂ ਦੀ ਉਸ ਬੰਦੇ ਦੀ ਮਦਦ ਕਰੀਏ, ਉਸ ਬੰਦੇ ਦੀ ਬਾਂਹ ਫੜੀਏ ਜਿਹੜਾ ਕਿਤੇ ਲਾਈਨ ਦੇ ਵਿੱਚ ਪਿੱਛੇ ਰਹਿ ਗਿਆ ਕਿਸੇ ਕਾਰਨ ਕਰਕੇ। ਕਾਰਨ ਉਹਦੇ ਸਮਾਜਿਕ ਵੀ ਹੋ ਸਕਦੇ ਨੇ, ਆਰਥਿਕ ਵੀ ਹੋ ਸਕਦੇ ਨੇ, ਕੋਈ ਬਿਮਾਰੀ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ। ਸੋ ਉਸ ਦੇ ਵਿੱਚ ਰਾਉਂਡ ਗਲਾਸ ਫਾਊਂਡੇਸ਼ਨ ਜਿਹੜੀ ਹੈ, ਯੰਗ ਇਨੋਵੇਟਿਵ ਫਾਰਮਰ ਗਰੁੱਪ ਹੈ, ਇਹਨਾਂ ਨੇ ਆਪਣਾ ਤਹੱਈਆ ਕੀਤਾ ਹੋਇਆ ਕਿ ਇਸ ਤਰ੍ਹਾਂ ਲੋਕਾਂ ਦੀ ਮਦਦ ਦੇ ਵਿੱਚ ਆਪਾਂ ਕੰਮ ਕਰੀਏ। ਤੇ ਜਦੋਂ ਜਦੋਂ ਆਪਾਂ ਕੰਮ ਕਰਦੇ ਹਾਂ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਸਾਰੀ ਗੱਲ ਹੋ ਜਾਂਦੀ ਹੈ। ਤੋ ਇਹ ਕਣਕ ਬੀਜਣ ਤੋਂ ਬਾਅਦ ਕਣਕ ਦੇ ਵੱਢਣ ਤੱਕ ਦੀ ਜ਼ਿੰਮੇਵਾਰੀ ਰਾਉਂਡ ਗਲਾਸ ਫਾਊਂਡੇਸ਼ਨ ਦੀ ਹੈ, ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ ਹੈ। ਵੱਢ ਕੇ ਤੁਹਾਡੀਆਂ ਟਰਾਲੀਆਂ 'ਚ ਲੱਦ ਦੇਣਾ ਤੇ ਤੁਸੀਂ ਆਪਣੀ ਮੰਡੀ ਜਾ ਕੇ ਵੇਚ ਕੇ ਪੈਸੇ ਆਪਣੀ ਜੇਬਾਂ 'ਚ ਪਾ ਲੈਣੇ ਆ, ਤਾਂ ਕਿ ਤੁਹਾਡਾ ਇਹ ਜਿਹੜਾ ਲਾਸ ਹੋਇਆ ਸੀ ਉਹ ਤੁਹਾਡਾ ਲਾਸ ਪੂਰਾ ਹੋ ਸਕੇ। ਤੇ ਇਸ ਤੋਂ ਬਿਨਾਂ ਰਾਉਂਡ ਗਲਾਸ ਫਾਊਂਡੇਸ਼ਨ ਦੇ ਬਾਕੀ ਕਾਫੀ ਕੰਮ ਨੇ। ਉਹਨਾਂ ਕੰਮਾਂ ਦੇ ਬਾਰੇ ਫੈਸਲਾ ਇਹ ਹੋਇਆ ਕਿ ਉਹਦੇ ਬਾਰੇ ਵਿਸ਼ਾਲ ਜੀ, ਜਿਹੜੇ ਸਾਡੇ ਪੰਜਾਬ ਦੇ ਮੁੱਖ ਕਾਰਜਕਾਰੀ ਨੇ, ਪੰਜਾਬ ਦੇ ਵੱਡੇ ਅਧਿਕਾਰੀ ਨੇ, ਇਹ ਆਣ ਕੇ ਤੁਹਾਨੂੰ ਵਾਅਦਾ ਕਰਨਗੇ ਕਿ ਅਸੀਂ ਬਾਕੀ ਪ੍ਰੋਗਰਾਮਾਂ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਰਹਾਂਗੇ। ਮੈਨੂੰ ਬੜੀ ਖੁਸ਼ੀ ਹੈ ਬਾਬਾ ਜੀ ਦੀ, ਬਾਬਾ ਅਗਵਾਨ ਵਾਲੇ। ਤੁਸੀਂ ਦੇਖੋ ਕਿ ਇਹਨਾਂ ਨੇ ਐਡੀ ਵੱਡੀ ਕੱਸੀ ਹੈ, ਇਹਨੂੰ ਦਰਿਆ ਰਾਵੀ ਜਾ ਕੇ ਮਿਲ ਜਾਂਦੀ ਹੈ, ਪਿੱਛੋਂ ਰਾਵੀ ਦੀ ਵਿੱਚ ਹੀ ਟ੍ਰਿਬਿਊਟਰੀ ਸੀਗੀ, ਇੱਧਰੋਂ ਹੋ ਕੇ ਦੁਬਾਰਾ ਉੱਥੇ ਚਲੀ ਜਾਂਦੀ ਹੈ।
ਜਿਹੜੀ ਕਿਰਨ ਨਾਲਾ ਅੱਗੇ ਕਹਿੰਦੇ ਨੇ, ਸੱਕੀ ਨਾਲਾ, ਇੱਥੇ ਕਿਰਨ ਨਾਲਾ ਕਹਿੰਦੇ ਨੇ, ਅੱਗੇ ਅੰਮ੍ਰਿਤਸਰ ਜਾ ਕੇ ਸੱਕੀ ਨਾਲਾ ਕਹਿੰਦੇ ਨੇ, ਗੱਲ ਇੱਕੋ ਹੀ ਆ। ਸੋ ਉਹਦੀ ਸਫਾਈ ਸਰਕਾਰਾਂ ਨਹੀਂ ਕਰ ਸਕੀਆਂ, ਬਹੁਤ ਪੈਸਾ ਚਾਹੀਦਾ ਉਹਦੇ ਵਾਸਤੇ। ਤੋ ਬਾਬਾ ਜੀ ਨੇ ਤਹੱਈਆ ਕਰ ਲਿਆ ਕਿ ਮੈਂ ਹੀ ਸਫਾਈ ਕਰ ਦੂੰਗਾ ਤੇ ਸ਼ੁਰੂ ਕਰ ਦਿੱਤੀ ਹੈ। ਤੋ ਉਸ ਸੱਕੀ ਦੇ ਆਸੇ-ਪਾਸੇ ਜਦੋਂ ਸੱਕੀ ਸਾਫ਼ ਹੋ ਗਈ, 120 ਫੁੱਟ ਚੌੜੀ ਹੈਗੀ ਆ ਉਹ, ਜਦੋਂ ਸਾਫ਼ ਹੋ ਗਈ ਤੇ ਉਹਦੇ ਆਸੇ-ਪਾਸੇ ਦਰਖਤ ਲੱਗ ਗਏ ਵੱਡੇ, ਜਿਹੜੇ ਕਿ ਸ਼ਾਇਦ ਵਿਸ਼ਾਲ ਜੀ ਅਨਾਉਂਸ ਕਰਨ ਕਿ ਅਸੀਂ ਲਵਾ ਦਾਂਗੇ, ਤੇ ਫਿਰ ਦੇਖੋ ਕਿਹਦਾ ਕੀ ਬਣਦਾ। ਆਬੋ ਹਵਾ ਵੀ ਠੀਕ ਹੋ ਜਾਣੀ ਹੈ ਤੇ ਸੱਕੀ ਸਾਂਭੀ ਵੀ ਜਾਣੀ ਹੈ। ਤੇ ਉਸ ਤੋਂ ਬਾਅਦ ਅੱਗੇ ਤੋਂ ਜਿਹੜੇ ਕੋਈ ਹੜ੍ਹ ਆਉਣੇ ਆ, ਉਹਨਾਂ ਹੜ੍ਹਾਂ ਦੇ ਵਿੱਚ ਇਹ ਸੱਕੀ ਦੇ ਆਸੇ-ਪਾਸੇ ਲੱਗੇ ਹੋਏ ਦਰਖਤ ਜਿਹੜੇ ਨੇ, ਸੱਕੀ ਸਾਫ਼ ਹੋਈ ਹੋਈ, ਉਹ ਇੱਕ ਤਰੀਕੇ ਨਾਲ ਫਸਟ ਲਾਈਨ ਆਫ ਡਿਫੈਂਸ ਬਣ ਜਾਏਗੀ, ਪਾਣੀ ਜ਼ੋਰ ਦੀ ਆਉਣ ਤੋਂ ਪਹਿਲਾਂ ਉੱਥੇ ਰੋਕ ਲਿਆ ਜਾਏਗਾ। ਸੋ ਵੀਰੋ, ਆਪਾਂ ਕਈ ਵਾਰੀ ਪਹਿਲਾਂ ਵੀ ਗੱਲਾਂ ਬਾਤਾਂ ਕੀਤੀਆਂ ਨੇ, ਸੋ ਮੈਂ ਬਹੁਤਾ ਸਮਾਂ ਨਹੀਂ ਲਵਾਂਗਾ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰਾਂਗਾ, ਇਹੀ ਸ਼ੋਰਟੀ ਦਵਾਵਾਂਗਾ ਕਿ ਅਸੀਂ ਤੁਹਾਡੇ ਨਾਲ ਹਾਂ, ਪਰ ਨਾਲ ਦੀ ਨਾਲ ਇਹ ਬੇਨਤੀ ਵੀ ਕਰਾਂਗਾ ਕਿ ਜਿਹੜੀ ਆਪਾਂ ਖੇਤੀ ਨਾਰਮਲ ਕਰ ਰਹੇ ਹਾਂ, ਆਪਾਂ ਇਹਨੂੰ ਥੋੜ੍ਹਾ ਜਿਹਾ ਬਦਲਣਾ ਹੈ। ਜੇ ਅਸੀਂ ਆਵਾਂਗੇ, ਐਕਸਪਰਟਸ ਆਉਣਗੇ, ਤਾਂ ਤੁਹਾਨੂੰ ਹੋਰ ਵੀ ਗਾਈਡੈਂਸ ਦੇਵਾਂਗੇ ਅਸੀਂ ਇਹਨੂੰ ਕਿਵੇਂ ਰੀਜਨਰੇਟਿਵ ਐਗਰੀਕਲਚਰ ਬਣਾਉਣਾ, ਕਿਵੇਂ ਮੁੜ ਸੁਰਜੀਤੀ ਐਗਰੀਕਲਚਰ ਬਣਾਉਣਾ, ਕਿਵੇਂ ਆਪਣੇ ਪਾਣੀ ਨੂੰ ਬਚਾਉਣਾ, ਕਿਵੇਂ ਆਪਣੀ ਹਵਾ ਨੂੰ ਬਚਾਉਣਾ ਹੈ, ਕਿਸ ਤਰੀਕੇ ਨਾਲ ਆਪਣੀ ਧਰਤੀ ਜਿਹੜੀ ਹੈ ਉਹਦੀ ਸਾਂਭ ਸੰਭਾਲ ਕਰਨੀ ਹੈ, ਕਿਸ ਤਰੀਕੇ ਨਾਲ ਉਹਦੀ ਜਾਨ ਹੈ ਜਿਹੜੀ ਉਹਨੂੰ ਵਧੀਆ ਕਰਨਾ, ਕਿਸ ਤਰੀਕੇ ਨਾਲ ਉਹਦੇ 'ਚ ਜਿਹੜੇ ਜਿਹੜੇ ਮਿੱਤਰ ਕੀੜੇ ਨੇ, ਛੋਟੇ ਛੋਟੇ ਹੋਰ ਆਰਗੇਨਿਜ਼ਮ ਨੇ, ਉਹਨਾਂ ਨੂੰ ਕਿਵੇਂ ਆਪਾਂ ਪ੍ਰਮੋਟ ਕਰਨਾ ਹੈ, ਕਿਵੇਂ ਬੜੀ ਦੂਰ ਤੱਕ ਦੇਖਦੇ ਹਾਂ ਖੇਤਾਂ ਦੇ ਵਿੱਚ ਤੁਹਾਨੂੰ ਕੋਈ ਦਰਖਤ ਨਜ਼ਰ ਨਹੀਂ ਆਉਂਦਾ, ਕਿਸ ਤਰੀਕੇ ਨਾਲ ਆਪਾਂ ਆਪਣੀਆਂ ਖੇਤਾਂ ਦੀਆਂ ਵੱਟਾਂ ਨੇ ਜਿਹੜੀਆਂ, ਖਾਸ ਕਰਕੇ ਜਿਹੜੀ ਨਾਰਥ ਸਾਊਥ ਵਾਲੀ ਵੱਟ ਹੈ, ਜਿਹਨੂੰ ਆਪਾਂ ਪਹਾੜ ਤੋਂ ਦੱਖਣ ਵਾਲੀ ਵੱਟ ਕਹਿੰਦੇ ਆ, ਉਹਨਾਂ ਦੇ ਉੱਤੇ ਜੇ ਆਪਾਂ ਸਫੈਦਾ ਲਾ ਦਈਏ ਜਾਂ ਹੋਰ ਕੋਈ ਇਸ ਤਰ੍ਹਾਂ ਦਰਖਤ ਲਾ ਦਈਏ ਜਿਹਦਾ ਕਿ ਛੌੜਾ ਕੋਈ ਨਹੀਂ ਪੈਂਦਾ, ਖੇਤ ਨੂੰ ਨੁਕਸਾਨ ਕੋਈ ਨਹੀਂ, ਪਰ 4-5 ਸਾਲ ਬਾਅਦ ਸਾਨੂੰ 2-2.5 ਲੱਖ ਰੁਪਈਆ ਦੇ ਜਾਂਦਾ ਇੱਕ ਕਿੱਲੇ ਦਾ, ਇੱਕ ਵੱਟ ਤੇ ਲੱਗੇ ਹੋਏ 40-50 ਬੂਟੇ। ਸੋ ਉਹ ਸਾਰਾ ਕੁਝ ਆਪਾਂ ਇੰਟਰੋਡਿਊਸ ਕਰਾਂਗੇ। ਸੋ ਉਹ ਕਰਦੇ ਹੋਏ ਇਹਨੂੰ ਕੰਪਲੀਟ ਕਰਾਂਗੇ। ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਧੰਨਵਾਦ ਬਹੁਤ ਬਹੁਤ ਤੁਹਾਡਾ ਪੰਨੂ ਸਾਹਿਬ। ਸੋ ਪੰਨੂ ਸਾਹਿਬ ਨੇ ਜਿਸ ਤਰ੍ਹਾਂ ਇੱਕ ਸਫ਼ਰ ਦੱਸਿਆ ਜ਼ਮੀਨ ਦੀ ਤਿਆਰੀ ਤੋਂ ਲੈ ਕੇ ਕਣਕ ਦੀ ਬਿਜਾਈ ਤੱਕ ਦਾ, ਸੋ ਅੱਗੇ ਇਹਨਾਂ ਨੇ ਵਾਅਦਾ ਕੀਤਾ ਤੁਹਾਡੇ ਨਾਲ ਕਿ ਆਪਾਂ ਕਣਕ ਦੀ ਕਟਾਈ ਤੱਕ ਤੁਹਾਡੇ ਨਾਲ ਰਵਾਂਗੇ। ਸੋ ਧੰਨਵਾਦ ਤੇ ਬੜਾ ਤਕੜਾ ਇੱਕ ਹੌਸਲਾ ਤੇ ਬੜਾ ਤਕੜਾ ਸਾਥ ਹੈ ਜੀ ਇਹ ਵੀ ਜਿਹੜੀ ਰਾਉਂਡ ਗਲਾਸ ਫਾਊਂਡੇਸ਼ਨ ਇਸ ਤੋਂ ਤੱਕ ਵਾਅਦਾ ਕਰ ਗਈ ਹੈ ਜੀ। ਸੋ ਧੰਨਵਾਦ ਬਹੁਤ ਬਹੁਤ। ਸੋ ਮੈਂ ਬੇਨਤੀ ਕਰਦਾ ਹੁਣ ਜਿਹੜੇ ਸਾਡੇ ਅਗਵਾਈ ਕਰਦੇ ਪਏ ਪੰਜਾਬ ਦੀ ਇੱਥੇ ਰਾਉਂਡ ਗਲਾਸ ਫਾਊਂਡੇਸ਼ਨ ਦੀ ਮਿਸਟਰ ਵਿਸ਼ਾਲ ਜੀ, ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਥੇ ਆਉਣ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਹਾਂਜੀ ਵਿਸ਼ਾਲ ਸਰ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਸਭ ਨੂੰ ਬਹੁਤ ਬਹੁਤ ਨਮਸਕਾਰ। I think ਜਿਹੜੇ ਯੰਗ ਇਨੋਵੇਟਿਵ ਫਾਰਮਰਸ ਦੇ ਪੂਰੇ ਸਾਰੇ ਗਰੁੱਪ, ਪੰਨੂ ਸਾਹਿਬ ਨੇ ਵੀ ਕਾਫੀ ਜਿੰਨਾ ਜਿੰਨਾ ਕੰਮ ਹੋਇਆ, ਤੁਸੀਂ ਬੜੇ ਮੁਸ਼ਕਿਲ ਸਮੇਂ ਤੋਂ ਗੁਜ਼ਰੇ ਹੋ ਇੱਥੇ ਪਿਛਲੇ ਕੁਝ ਮਹੀਨਿਆਂ ਵਿੱਚ।
ਜਦੋਂ ਇਹ ਪੰਜਾਬ ਵਿੱਚ ਆਏ ਸੀ, ਉਹ ਫਲੱਡ ਜਿੱਥੇ ਵੀ ਆਏ ਸੀ ਸਾਡੇ ਸਾਰੀ ਜਗ੍ਹਾ, I think ਸਾਡੇ ਜਿਹੜੇ ਸਨੀ ਸਿੰਘ ਹੈ, ਤੇ ਅਸੀਂ I think Pannu ਸਾਹਿਬ ਦੇ ਨਾਲ ਮਿਲ ਕੇ ਸਨੀ ਸਿੰਘ ਨਾਲ ਗੱਲ ਕੀਤੀ ਸੀ ਕਿ ਇਹ ਸਭ ਜਗ੍ਹਾ ਇੰਨੀ ਭਾਰੀ ਫਲੱਡਿੰਗ ਆਈ ਵੀ ਹੈ, ਨੁਕਸਾਨ ਹੋ ਰਿਹਾ ਹੈ। ਤੇ ਸਨੀ ਨੇ ਮਤਲਬ ਇੱਕ ਮਿੰਟ ਨਹੀਂ ਲਗਾਇਆ, ਬੋਲਾ ਕਿ ਅਸੀਂ ਕੀ ਕਰ ਸਕਦੇ, ਕਿਸ ਤਰੀਕੇ ਨਾਲ ਅਸੀਂ ਕਿਸਾਨਾਂ ਨਾਲ ਮਿਲ ਕੇ ਕਿਸ ਕਿਸ ਤਰੀਕੇ ਨਾਲ ਹੈਲਪ ਕਰ ਸਕਦੇ ਹਾਂ। ਤੇ ਫਿਰ I think almost instantly Pannu ਸਾਹਿਬ ਨੇ ਪੂਰਾ ਪਲਾਨ ਬਣਾਇਆ ਕਿ ਕਿੱਥੇ ਹੋਣਾ ਹੈ, ਇਸ ਇਲਾਕੇ 'ਚ, ਇਸ ਡਿਸਟ੍ਰਿਕਟ 'ਚ, ਹੋਰ ਵੀ ਤਿੰਨ ਚਾਰ ਡਿਸਟ੍ਰਿਕਟ ਅਸੀਂ ਗਏ, ਤੇ ਉਹ ਸਾਰਾ ਪਲਾਨ ਬਣਾ ਕੇ ਹੈ ਕਿ ਤਾਂ ਡਿਸਾਈਡ ਕੀਤਾ ਕਿ ਵੀ ਅਸੀਂ ਤੁਹਾਡੇ ਨਾਲ ਜੁੜਨਾ ਚਾਹੁੰਦੇ ਹਾਂ ਜਦ ਤੱਕ ਇਹ ਪੂਰਾ ਇਸ਼ੂ ਸੋਲਵ ਨਾ ਹੋ ਜਾਏ। ਮੇਰੀ ਪੰਜਾਬੀ ਥੋੜੀ ਕਮਜ਼ੋਰ ਹੈ ਤੇ ਮੈਂ ਥੋੜਾ ਰੁਕ ਰੁਕ ਕੇ ਬੋਲ ਰਿਹਾ, ਬਟ ਮੈਂ ਤੁਹਾਨੂੰ ਕਮਿਊਨੀਕੇਟ ਕਰਨਾ ਚਾਹੁੰਦਾ ਸਾਡਾ ਕੀ ਮਕਸਦ ਸੀ। Now, I think ਜੀ ਫਰੋਮ ਯੰਗ ਇਨੋਵੇਟਿਵ ਫਾਰਮਰਸ, ਪੰਨੂ ਸਾਹਿਬ ਨੇ ਵੀ ਬੋਲਿਆ ਕਿ ਅਸੀਂ ਤੁਹਾਡੇ ਨਾਲ ਖਾਲੀ ਅੱਜ ਨਹੀਂ ਜੁੜੇ ਹਾਂ, ਜਿਹੜੇ ਵੀ ਸਾਡੇ ਦੂਜੇ ਪ੍ਰੋਗਰਾਮ ਹੈ, ਜਿੰਨੇ ਵੀ ਉਪਰਾਲੇ ਹੈ, ਚਾਹੇ ਉਹ ਟਰੀ ਪਲਾਂਟਿੰਗ ਦਾ ਹੋਏ, ਵੇਸਟ ਮੈਨੇਜਮੈਂਟ ਦਾ ਹੋਏ, ਸਾਡੇ ਲਰਨ ਲੈਬ ਚੱਲਦੇ ਹੈ, ਬੱਚੋਂ ਦਾ ਪੜ੍ਹਾਈ ਹੁੰਦੀ ਹੈ, ਸਪੋਰਟਸ ਸੈਂਟਰ ਚੱਲਦੇ ਹੈ ਸਾਡੇ। ਅਸੀਂ ਹਾਂ ਸ਼ਾਇਦ ਇਸ ਡਿਸਟ੍ਰਿਕਟ ਵਿੱਚ ਉਨੇ ਡੀਪ ਨਹੀਂ ਆਇਆ, ਲੇਕਿਨ ਗੁਰਦਾਸਪੁਰ ਵਿੱਚ ਸਾਡੇ ਕਰੀਬ ਕਰੀਬ 0.75, 150, 160 ਪਿੰਡਾਂ ਵਿੱਚ ਸਪੋਰਟਸ ਚੱਲ ਰਿਹਾ। ਹੁਣ ਅਸੀਂ ਇਹ 2026 ਦਾ ਇਹ ਪਲਾਨ ਬਣ ਰਿਹਾ ਸਾਡਾ ਕਿ ਪੂਰੇ ਪੰਜਾਬ ਵਿੱਚ ਅਸੀਂ ਪੰਜ ਜ਼ੋਨਸ ਵਿੱਚ ਡਿਵਾਈਡ ਕਰ ਦਾਂਗੇ ਐਂਡ ਸਾਡੀ ਟੀਮਸ ਹੁਣ ਪੰਜ ਜ਼ੋਨਾਂ ਵਿੱਚ ਹਰ ਜਗ੍ਹਾ ਬੜੇ ਮਾਤਰਾ ਵਿੱਚ ਟੀਮਸ ਜਾਏਗੀ, ਬੜੇ ਬੜੇ, ਮਤਲਬ ਲਗਭਗ on average what we like 100 ਕਰੀਬ 50 60 ਲੋਕ ਦੀ ਟੀਮ ਹਰ ਇੱਕ ਜ਼ੋਨ ਵਿੱਚ ਆ ਜਾਏਗੀ। ਇੱਕ ਜ਼ੋਨ ਵਿੱਚ ਦੋ ਤਿੰਨ ਡਿਸਟ੍ਰਿਕਟ ਹੋਏਂਗੇ, ਜੈਸੇ I think ਇਹ ਵਾਲੀ ਜ਼ੋਨ ਵਿੱਚ ਹੈ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਐਂਡ ਤਰਨਤਾਰਨ। ਇੱਥੇ ਲਗਭਗ ਤੁਸੀਂ ਸਮਝੋ 100 150 ਬੰਦੇ ਸਾਡੇ ਪਲੇਸ ਹੋਣੇ ਵਾਲੇ ਇੱਥੇ, ਐਕਚੁਅਲੀ 200 ਤੋਂ ਜ਼ਿਆਦਾ ਹੋ ਜਾਏਗਾ। ਤੇ ਇੱਥੇ I think overall plan ਜਿਹੜਾ ਹੈ ਕਿ ਇਸ ਇਲਾਕੇ ਨੂੰ ਕੇ ਸਾਥ ਆ ਕੇ ਤੁਹਾਡੇ ਨਾਲ ਮਿਲ ਕੇ ਅਸੀਂ ਆਪਣੇ ਸਾਰੇ ਸਾਰੇ ਉਪਰਾਲੇ ਕरें। ਐਂਡ it's not only ਜੇ ਅਸੀਂ ਇੱਥੇ ਫਲੱਡ ਦਾ ਕਰ ਰਹੇ ਹਾਂ, ਖਾਲੀ ਫਲੱਡ ਦਾ ਨਹੀਂ ਹੈ। ਜੋ ਪੰਨੂ ਸਾਹਿਬ ਕਹਿ ਰਹੇ, I think ਇਹ ਇੱਕ ਸਟਾਰਟ ਹੈ ਇੱਕ ਤਰੀਕੇ ਨਾਲ ਜੁੜਨ ਦੇ We've joined together. But ਇੱਥੇ ਫਿਰ ਹੋਰ ਪ੍ਰੋਗਰਾਮਸ ਹੋਏਂਗੇ। ਐਂਡ ਜਿਹੜੀ ਟੀਮ ਹੈ ਇੱਥੇ, ਜਿਹੜੀ ਸਾਰੀ ਟੀਮ ਆਈ ਹੋਈ ਹੈ, ਰਜਨੀਸ਼ ਦੇਖਦੇ ਹੈਂ ਸਾਰਾ, stand up. Rajneesh ਦੇਖਦੇ ਹੈਂ ਸਾਰਾ tree planting the and waste management the all over Punjab. ਇਹ ਕਿੰਨੇ ਕਰੀਬ 40 ਲੱਖ ਬੂਟੇ ਲਗਾ ਚੁੱਕੇ ਹਾਂ ਅਸੀਂ ਪੰਜਾਬ ਵਿੱਚ। ਇਹ ਮਾਲਵਾ ਬੈਲਟ ਵਿੱਚ ਜ਼ਿਆਦਾ ਲਗਾਇਆ ਸੀ। ਹੁਣ ਇਸ ਸਾਲ 2026-27 ਨੂੰ we are coming, making sure ਕਿ ਇਸ ਮਾਲਵਾ ਔਰ ਮਾਝਾ, ਦੁਆਬਾ ਔਰ ਮਾਝਾ ਵਿੱਚ ਵੀ ਕਾਫੀ ਮਾਤਰਾ ਵਿੱਚ ਟਰੀ ਪਲਾਂਟਿੰਗ ਹੋਈ। ਰਜਨੀਸ਼ ਵੇਸਟ ਮੈਨੇਜਮੈਂਟ ਵੀ ਦੇਖਦੇ ਹੈਂ। ਐਂਡ ਅਸੀਂ ਹਾਲੇ, I think, 350 ਪਿੰਡਾਂ ਵਿੱਚ ਸਾਡੇ ਵੇਸਟ ਮੈਨੇਜਮੈਂਟ ਸਿਸਟਮ ਲੱਗਿਆ ਹੋਇਆ ਹੈ, ਬਟ ਇਸ ਸਾਲ ਹੈ, 5-6 ਸਾਲਾਂ ਵਿੱਚ ਅਸੀਂ 350 ਪਿੰਡਾਂ ਵਿੱਚ ਵੇਸਟ ਮੈਨੇਜਮੈਂਟ ਕੀਤਾ ਹੈ, ਜਿੱਥੇ ਕੰਪੋਸਟਿੰਗ ਪਿਟ ਵਗੈਰਾ ਲਗਾਈ ਹੈ। ਇਸ ਸਾਲ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇੱਥੇ ਇਸ ਜ਼ੋਨ ਵਿੱਚ ਲਗਭਗ 50 ਤੇ 60 ਪਿੰਡਾਂ ਵਿੱਚ ਸਟਾਰਟ ਕਰਾਂ ਐਂਡ then ਚਲਦੇ ਰਹਿਣ। ਫਿਰ I think again Amritsar ਵਿੱਚ I think ਲਗਭਗ 250 ਪਿੰਡਾਂ ਵਿੱਚ ਸਪੋਰਟਸ ਸੈਂਟਰ ਖੁੱਲ੍ਹਣ ਵਾਲੇ ਹਨ। ਇਹ ਆਪ ਸਮਝੋ ਕਿ ਜੂਨ ਜੁਲਾਈ ਤੱਕ, I think that's the plan. ਸਾਡੀ ਲਰਨਿੰਗ ਟੀਮ ਵੀ ਆਏਗੀ, ਜਿੱਥੇ ਅਸੀਂ ਬੱਚਿਆਂ ਨੂੰ ਸਕੂਲ ਦੇ ਬਾਅਦ ਲਰਨ ਲੈਬਸ ਹੁੰਦੇ ਸਾਡੇ, ਤੇ ਉਹ 4 ਵਜੇ ਦੇ ਆਸ-ਪਾਸ ਇਹ ਹਰ ਜਗ੍ਹਾ ਲੱਗਦੇ ਹੈ ਐਂਡ 2 ਘੰਟੇ ਦੀ ਪੜ੍ਹਾਈ ਹੁੰਦੀ ਹੈ ਬੱਚੋਂ ਨਾਲ। ਤੋ ਸਕੂਲ ਖਤਮ ਕੀਤਾ, ਘਰ ਆ ਗਏ, ਖਾਣਾ ਪੀਣਾ ਖਾਇਆ, ਆਧਾ ਪੌਣਾ ਘੰਟਾ ਰੁਲ ਰਹੇ ਤੇ ਆ ਜਾਓ ਸਾਡੇ ਕੋਲ। ਤੇ 2 ਘੰਟੇ ਉੱਥੇ ਪੜ੍ਹੋ, ਫਿਰ ਸਪੋਰਟਸ ਸੈਂਟਰ ਚਲੇ ਜਾਓ, ਉੱਥੇ ਫੁੱਟਬਾਲ ਜਾਂ ਵਾਲੀਬਾਲ ਜਿਹੜਾ ਚੋਇਸ ਹੋਏਗਾ, ਉਹੀ ਸਪੋਰਟ ਚੱਲੇਗਾ। ਫਿਰ ਸਿਮਰਨ ਧਾਲੀਵਾਲ, ਇਹ ਲੀਡ ਕਰ ਰਹੇ ਹੈਂ ਵਿਮਨਸ ਲਾਈਵਲੀਹੁੱਡ, ਮਤਲਬ SHG ਜਿਹੜੇ ਹੁੰਦੇ, SHG ਦੇ ਨਾਲ ਕਾਫੀ ਸਾਡਾ ਕੰਮ ਚੱਲ ਰਿਹਾ ਹੈ। ਅੱਜ ਹਾਲੇ ਫੋਕਸ ਹੈ ਸਾਡਾ ਸੰਗਰੂਰ, ਰੋਪੜ ਔਰ ਪਟਿਆਲਾ ਵਿੱਚ, ਲੇਕਿਨ ਅਗਲੇ ਸਾਲ ਫਿਰ ਇੱਥੇ ਵੀ ਆਣਾ ਹੈ। ਇੱਥੇ I think ਅਸੀਂ 30 ਜਾਂ 40 ਪਿੰਡਾਂ ਦਾ ਪਲਾਨ ਬਣਿਆ ਹੋਇਆ ਹਾਲੇ ਫਰਸਟ ਫੇਜ਼ ਵਿੱਚ, ਔਰ ਉਹ ਬੜ੍ਹਦਾ ਹੀ ਰਹੇਗਾ। ਤੇ I think ਮੇਰਾ ਜੇ ਇਹ ਤੁਹਾਨੂੰ ਜੋ ਸਬਮਿਸ਼ਨ ਹੈ, ਉਹ ਇਹ ਹੈ ਕਿ ਅਸੀਂ ਇਹ ਪੂਰੇ ਇਲਾਕੇ ਨੂੰ ਖਾਲੀ ਫਲੱਡ ਰਿਸਪੌਂਸ ਦੇ ਵਾਸਤੇ ਨਹੀਂ ਆਏ। ਹੁਣ ਅਸੀਂ ਆ ਗਏ ਐਂਡ ਤੁਹਾਡੇ ਨਾਲ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਇਹ ਸਾਡਾ ਪ੍ਰੋਗਰਾਮ ਨਹੀਂ ਹੈ, ਤੁਹਾਡਾ ਪ੍ਰੋਗਰਾਮ ਹੈ। ਤੇ ਅਸੀਂ ਉਹੀ ਕਹਿ ਰਹੇ ਕਿ ਜਿਹਦੇ ਤੁਹਾਡੇ ਨਾਲ ਮਿਲ ਕੇ, ਸਭ ਦੇ ਨਾਲ ਮਿਲ ਕੇ ਇਹ ਜੋ ਵੀ ਕਰਨਾ ਹੈ ਇੱਥੇ ਅਸੀਂ ਨਾਲ ਹੀ ਕਰਾਂਗੇ। That's the message I have. ਮੈਂ ਬਹੁਤ ਬਹੁਤ ਧੰਨਵਾਦ ਜੀ। Thank you, thank you, thank you.
ਸੋ ਧੰਨਵਾਦ ਬਹੁਤ ਬਹੁਤ ਵਿਸ਼ਾਲ ਸਰ ਦਾ। ਸੋ ਜਿਸ ਤਰ੍ਹਾਂ ਵਿਸ਼ਾਲ ਸਰ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਦਾ ਪਲਾਨ ਹੈ ਕਿ ਆਪਾਂ ਜਿਹੜੀ ਮਾਝੇ ਦੀ ਧਰਤੀ ਦੇ ਉੱਤੇ ਜਿਹੜੇ ਆਪਣੇ ਸਾਰੇ ਹੀ ਜਿਹੜੇ ਰਾਉਂਡ ਗਲਾਸ ਫਾਊਂਡੇਸ਼ਨ ਦੇ ਜਿਹੜੇ ਪ੍ਰੋਗਰਾਮ ਆ, ਉਹ ਸਾਰੇ ਸ਼ੁਰੂਆਤ ਕਰਨ ਜਾ ਰਹੇ ਆ। ਤੇ ਸੋ ਮੈਂ ਧੰਨਵਾਦ ਕਰਦਾ ਤੇ ਇਹਨਾਂ ਨੂੰ ਇਸ ਜਿਹੜਾ ਇਹਨਾਂ ਨੇ ਐਲਾਨ ਕੀਤਾ ਉਹਨੂੰ ਜੀ ਆਇਆਂ ਕਹਿੰਦਾ, ਜ਼ੋਰਦਾਰ ਤਾੜੀਆਂ ਮਾਰ ਕੇ ਜੀ। ਸੋ ਬਹੁਤ ਬਹੁਤ ਧੰਨਵਾਦ। ਸੋ ਮੈਂ ਕਿਸਾਨ ਵੀਰੋ, ਜਿੱਦਾਂ ਆਪਾਂ ਇੱਥੇ ਪਹੁੰਚੇ, ਡਾਕਟਰ ਕਾਹਲੋਂ ਇੱਥੇ ਆਏ ਨੇ ਜੀ। ਸੋ ਗੰਨੇ ਦੇ ਮਾਹਰ ਨੇ ਤੇ ਇਹਨਾਂ ਨੇ ਗੰਨੇ ਤੇ ਕਾਫੀ ਕੰਮ ਕੀਤਾ। ਸੋ ਪਹਿਲਾਂ ਤੇ ਮੈਂ ਬੇਨਤੀ ਕਰਦਾ ਡਾਕਟਰ ਕਾਹਲੋਂ ਨੂੰ ਕਿ ਚੰਦ ਸ਼ਬਦ ਇੱਥੇ ਬੋਲਣ, ਬਾਅਦ ਚੋਂ ਡਾਕਟਰ ਕਾਹਲੋਂ ਨੇ ਕਿਤਾਬ ਛਾਪੀ ਹੈ ਜੀ। ਸੋ ਕਿਤਾਬ ਦੀ ਜਿਹੜੀ ਘੁੰਡ ਚੁਕਾਈ ਆ ਉਹ ਆਪਾਂ ਕਰਾਂਗੇ ਇਸ ਤੋਂ ਬਾਅਦ। ਸੋ ਮੈਂ ਬੇਨਤੀ ਕਰਦਾ ਡਾਕਟਰ ਕਾਹਲੋਂ ਨੂੰ ਕਿ ਉਹ ਇੱਥੇ ਪਹੁੰਚਣ ਜੀ।
ਕਿਰਤੀ ਕਿਸਾਨ, ਅੱਖਰੀ ਗਿਆਨ ਗੀਤ ਗੁਣ ਗਾਹ ਦਾ ਸੰਦੇਸ਼ ਦੇਣ ਵਾਲੇ, ਪ੍ਰੇਮ ਦਇਆ ਮੁਹੱਬਤ ਨਾਲ ਵਿਚਰਨ ਵਾਲੇ, ਵੰਡ ਕੇ ਖਾਣ ਕਿਰਤ ਕਰਨ ਦਾ ਸੰਦੇਸ਼ ਦੇਣ ਵਾਲੇ ਬਾਬੇ ਨਾਨਕ ਦੀ ਇਸ ਧਰਤੀ ਤੇ ਕਰਮਸ਼ੀਲ ਯੋਧੇ, ਕਰਮਯੋਗੀ, ਦੂਰਅੰਦੇਸ਼ ਤੇ ਕੁਸ਼ਲ ਪ੍ਰਬੰਧਕ ਸਰਦਾਰ Kahan Singh Pannu ਜੀ ਦੀ ਰਹਿਨੁਮਾਈ 'ਚ ਸਜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨੇ ਬੜਾ ਵੱਡਾ ਸੰਦੇਸ਼ ਦਿੱਤਾ ਸੀ ਜਿਸ ਨੂੰ ਪੰਜਾਬੀ ਵਿਸਰ ਗਏ। ਜੇ ਵਿਸਰੇ ਨਾ ਹੁੰਦੇ ਤੇ ਅੱਜ ਪੰਜ ਪੰਜਾਂ ਦਾ ਹਜ਼ਾਰਾਂ ਦਾ ਇਕੱਠ ਹੁੰਦਾ। ਬਾਬਾ ਜੀ ਨੇ ਸੰਦੇਸ਼ ਦਿੱਤਾ, ਭਾਈ ਗੁਰਦਾਸ ਜੀ ਨੇ ਲਿਖਿਆ ਕਿ ਤੁਹਾਨੂੰ 7 ਸੋਨੇ ਦੇ ਮੰਦਰ ਬਣਾਉਣ ਦਾ ਫਲ ਮਿਲੇਗਾ ਜੇ ਇੱਕ ਸਿੱਖ ਨੂੰ ਕੋਈ ਸ਼ਬਦ ਸਿਖਾ ਦਿਓ। ਤੁਹਾਨੂੰ ਅਸ਼ਵਮੇਧ ਜੱਗ ਦਾ ਫਲ ਮਿਲੇਗਾ ਜੇ ਕਿਸੇ ਭੁੱਖੇ ਨੂੰ ਰੋਟੀ ਖਵਾ ਦਿਓ। ਤੁਹਾਨੂੰ 68 ਤੀਰਥ ਸਥਾਨਾਂ ਦਾ ਫਲ ਮਿਲੇਗਾ ਇਸ਼ਨਾਨ ਦਾ, ਜੇ ਲੋੜਵੰਦ ਨੂੰ ਪਾਣੀ ਦੀ ਸੇਵਾ ਕਰ ਦਿਓ, ਇਸ਼ਨਾਨ ਕਰਾ ਦਿਓ। ਅੱਜ ਉਹ ਅੱਖਰਾਂ ਦਾ ਗਿਆਨ ਵੰਡਣ ਵਾਸਤੇ ਇੱਥੇ ਪੰਜਾਬ ਦੇ ਸਰਮੌਰ ਲੋਕ ਆਏ ਨੇ। ਉਹ ਕਿਰਤ ਦੇ ਫਲਸਫੇ ਨੂੰ ਹੱਥੀਂ ਕਰਕੇ ਦੱਸਣ ਵਾਸਤੇ young innovative farmers group Sardar Kahan Singh Pannu ji ਦੀ ਰਹਿਨੁਮਾਈ 'ਚ ਇੱਥੇ ਆਇਆ। ਰਾਉਂਡ ਗਲਾਸ ਫਾਊਂਡੇਸ਼ਨ ਦੇ ਲੋਕ ਆਏ ਨੇ, ਪਰ ਮੈਂ ਸਮਝਦਾ ਜੇ ਸਾਡੇ ਵਿੱਚ ਪੰਨੂ ਸਾਹਿਬ ਨਾ ਹੁੰਦੇ ਤੇ ਰਾਉਂਡ ਗਲਾਸ ਫਾਊਂਡੇਸ਼ਨ ਵਾਲੇ ਸਾਡੇ ਵਿੱਚ ਨਾ ਹੁੰਦੇ। ਦੇਖੋ, ਇਹ ਲੋਕ ਬਾਹਰ ਰਹਿਣ ਵਾਲੇ ਨੇ, ਇਹ ਦਿੱਲੀ ਰਹਿਣ ਵਾਲੇ ਨੇ, ਚੰਡੀਗੜ੍ਹ ਰਹਿਣ ਵਾਲੇ ਨੇ। ਇਹਨਾਂ ਨੂੰ ਰਣਸੀਂਹ ਕੇ ਤੱਲੇ ਦਾ ਇਸ ਕਰਕੇ ਨਹੀਂ ਪਤਾ ਵੀ ਰਣਸੀਂਹ ਕਾ ਤੱਲਾ ਕਿਉਂ ਕਹਿੰਦੇ ਨੇ।
ਤੇ ਪੰਨੂ ਸਾਹਿਬ, ਇਹ ਪੰਜ ਪਿੰਡ ਤੱਲੇ ਇਸ ਕਰਕੇ ਗਿਣੇ ਗਏ ਆ ਵੀ ਸਭ ਤੋਂ ਨੀਵੇਂ ਨੇ, ਤੇ ਤਾਂ ਹੀ ਇੱਥੇ ਕੋਠਿਆਂ ਦੇ ਉੱਤੋਂ ਦੀ ਪਾਣੀ ਵਗਿਆ। ਬਾਬਾ ਜੀ ਸੁਖਵਿੰਦਰ ਸਿੰਘ ਜੀ ਅਗਵਾਨ ਬੈਠੇ, ਇਹਨਾਂ ਨੂੰ ਪਤਾ, ਇਹਨਾਂ ਦਾ ਪਿੰਡ ਵੀ ਨੇੜੇ, ਪਰ ਇਹਨਾਂ ਪਿੰਡਾਂ ਨਾਲੋਂ ਉੱਚਾ ਜੇ ਫਿਰ ਵੀ। ਤੇ ਇਹਨਾਂ ਨੂੰ ਦਰਦ ਵੀ ਤਾਂ ਆਇਆ ਵੀ ਹੁਣ ਇਹਨਾਂ ਨੂੰ ਉੱਚਿਆਂ ਕਰਨਾ, ਨੀਵਿਆਂ ਨੂੰ ਬਚਾਉਣਾ। ਸੋ ਬੜੀ ਖੁਸ਼ੀ ਹੈ ਕਿ ਇਹਨਾਂ ਨੇ ਇਹ ਪਿੰਡ ਚੁਣੇ ਜਿਨ੍ਹਾਂ ਦੀ ਕਿਸੇ ਵੱਲ ਧਿਆਨ ਨਹੀਂ ਸੀ। ਲੋਕ ਦੂਰੋਂ ਦੂਰੋਂ ਜਾਂਦੇ ਸੀ। ਘੋਨੇ ਵਾਲਾ ਮਸ਼ਹੂਰ ਸੀ, ਰਮਦਾਸ ਮਸ਼ਹੂਰ ਸੀਗਾ, ਕਲਾਨੌਰ ਮਸ਼ਹੂਰ ਸੀ, ਬਾਕੀ ਸਾਰੇ ਏਰੀਏ ਸੀ। ਮਕੌੜਾ ਪੱਤਣ ਵੀ ਚੱਲਦਾ ਸੀਗਾ, ਦੀਨਾ ਨਗਰ ਵੀ ਚੱਲਦਾ ਸੀ। ਪਰ ਜਿੱਦਣ ਬਾਜਵਾ ਸਾਹਿਬ ਨੇ ਪਹਿਲੀ ਪੋਸਟ ਪਾਈ ਕਿ ਲੋਕ ਜਦੋਂ ਲੰਘ ਰਹੇ, ਗਲ ਗਲ ਪਾਣੀ 'ਚ ਲੰਘ ਰਹੇ, ਤੇ ਮੈਨੂੰ ਰਣਸੀਕੇ ਤੱਲਾ ਯਾਦ ਆ ਗਿਆ, ਜਿੱਥੇ ਮੈਂ ਕਰਮਜੀਤ ਸਿੰਘ ਡੀਪੀ ਮਾਸਟਰ, ਕਿਉਂਕਿ ਮੈਂ ਤੇ ਉਹਨਾਂ ਨੇ ਧਾਰੋਵਾਲੀ 9 ਕੁ ਮਹੀਨੇ ਇਕੱਠੀ ਨੌਕਰੀ ਕੀਤੀ ਹੈ ਤੇ ਉਹਨਾਂ ਦੇ ਪਿੰਡ ਰਿਹਾ ਰਣਸੀਕੇ ਤੱਲੇ ਦੇ। ਚੇਤਾ ਆਇਆ ਵੀ ਰਣਸੀਕੇ ਤੱਲਾ ਤਾਂ ਬੜਾ ਨੀਵਾਂ। ਤੇ ਉਸ ਕਰਮਜੋਗੀ ਨੇ ਇਸ ਇਲਾਕੇ ਦੇ ਵਿੱਚ ਕਬੱਡੀ ਦੇ ਨਾਮੀ ਖਿਡਾਰੀ ਪੈਦਾ ਕੀਤੇ, ਜਿਨ੍ਹਾਂ 'ਚ ਸ਼ੱਬਾ ਧਾਰੋਵਾਲੀਆ ਸੀ, ਪੱਪੂ ਕੰਡੀਰੇ ਵਾਲਾ ਸੀ। ਤੇ ਉਸੇ ਤਰ੍ਹਾਂ ਹੀ ਕਰਮਜੋਗੀ Kahan Singh Pannu ਜੀ ਦੀ ਨਿਗਾਹ ਫਿਰ ਇੱਥੇ ਟਿਕ ਗਈ ਤੇ ਯੰਗ ਇਨੋਵੇਟਿਵ ਫਾਰਮਰਸ ਨੂੰ ਉਸ ਦੂਰ ਅੰਦੇਸ਼ੀ ਨਾਲ ਅਗਵਾਈ ਦਿੱਤੀ ਕਿ ਚਾਹੇ ਕੁਛ ਵੀ ਹੋਵੇ, ਕੰਮ ਇਹਨਾਂ ਪਿੰਡਾਂ 'ਚ ਹੀ ਕਰਨਾ। ਤੇ ਅੱਜ ਜਦੋਂ ਇਹਨਾਂ ਸੜਕਾਂ ਤੇ ਲੰਘ ਕੇ ਆ ਰਹੇ ਹਾਂ ਤੇ ਇੰਜ ਕਿਤੇ ਲੱਗਿਆ ਨਹੀਂ ਵੀ ਇਸ ਇਲਾਕੇ 'ਚ ਕਿਤੇ ਪਾਣੀ ਆਇਆ ਹੋਵੇਗਾ। ਉਹਦੇ ਨਿਸ਼ਾਨ ਹੀ ਮਿਟਾ ਦਿੱਤੇ ਇਹਨਾਂ ਨੇ। ਲੇਕਿਨ ਉਹ ਨਿਸ਼ਾਨ ਮਿਟਾਉਣ ਵਾਸਤੇ 85 ਦਿਨ ਦੀ ਸਫਲ ਘਾਲਣਾ ਇਹ ਕਿਤੇ ਨਿੱਕਾ ਕੰਮ ਨਹੀਂ ਸੀ। ਇਹ ਬਾਬਾ ਨਾਨਕ ਦੀ ਉਸ ਯਾਤਰਾ ਵਰਗਾ ਹੀ ਸੀਗਾ ਜਿਹੜਾ ਉਹਨੇ ਥਾਂ ਥਾਂ ਕਰਕੇ ਵਿਖਾਇਆ, ਤੇ ਜਿਸ ਨੇ ਕਰਕੇ ਸੱਜਣ ਠੱਗ ਵਰਗੇ ਨੂੰ ਇਹ ਨਹੀਂ ਕਿਹਾ ਤੂੰ ਠੱਗ ਆ, ਉਹਨੂੰ ਆਪਣਾ ਪ੍ਰਚਾਰਕ ਹੀ ਬਣਾ ਲਿਆ। ਤੇ ਮੈਨੂੰ ਲੱਗਦਾ ਉਹੀ ਪਿਰਤ ਇੱਥੇ ਚੱਲੇਗੀ ਤੇ ਇਹਨਾਂ ਪਿੰਡਾਂ ਦੇ ਲੋਕ ਗਾਂਹ ਵਾਸਤੇ ਪ੍ਰਚਾਰ ਕਰਨ ਲਈ ਬਾਹਰ ਜਾਇਆ ਕਰਨਗੇ ਵੀ ਸਾਡੇ ਪਿੰਡਾਂ 'ਚ ਖੇਤੀਬਾੜੀ ਦਾ ਮਾਡਲ ਕੋਈ ਦੇ ਕੇ ਗਿਆ ਸੀ। ਜਿੱਥੇ ਅਸੀਂ ਜ਼ਹਿਰਾਂ ਬੀਜ ਕੇ ਲੋਕਾਂ ਨੂੰ ਵੰਡਦੇ ਹਾਂ। ਪੰਨੂ ਸਾਹਿਬ, ਠੀਕ ਹੈ ਇਲਾਕਾ ਡੁੱਬਿਆ, ਪਰ ਇਸ ਇਲਾਕੇ ਦੇ ਲੋਕਾਂ ਨੇ ਬਹੁਤ ਹਸਪਤਾਲ ਭਰੇ ਨੇ, ਜਿਨ੍ਹਾਂ 'ਚ ਇਹ ਪਿੰਡ ਸ਼ਾਮਲ ਨਹੀਂ ਨੀ, ਲੇਕਿਨ ਖਾਸਾ ਵਾਲੇ ਦੀ ਗੋਭੀ, ਡੇਰੇ ਬਾਬਾ ਨਾਨਕ ਦੀ ਗੋਭੀ, ਜਿੱਥੇ ਨੀਲੇ ਥੋਥੇ ਦੀ ਸਪਰੇਅ ਹੁੰਦੀ ਸੀ, ਕੋਰਾਜਨ ਦੀ ਸਪਰੇਅ ਹੁੰਦੀ ਸੀ ਤਾਂ ਕਿ ਵੱਧ ਭਾਅ ਮਿਲੇ, ਉਹ ਸਾਰੇ ਹਿੰਦੁਸਤਾਨ 'ਚ ਜਾਂਦੇ ਸੀ। ਅੱਜ ਉਹਨਾਂ ਨੂੰ ਸਮਝ ਆਏਗੀ ਜੇ ਕੁਲਵਿੰਦਰ ਸਿੰਘ ਸਾਰੀ ਤੇ ਗੁਰਵਿੰਦਰ ਸਿੰਘ ਬਾਜਵਾ ਦੀ ਟੀਮ ਨੇ ਕੰਮ ਕੀਤਾ, ਪਰਾਲੀ ਦੀ ਰਹਿੰਦ ਖੂੰਹਦ ਇੱਥੇ ਆਈ ਹੈ ਤੇ ਖਾਦਾਂ ਦੀ ਘੱਟ ਲੋੜ ਪਏਗੀ। ਇੱਥੇ ਜੈਵਿਕ ਖਾਦਾਂ ਪੈਦਾ ਹੋਣਗੀਆਂ, ਮਿੱਤਰ ਕੀੜੇ ਪੈਦਾ ਹੋਣਗੇ, ਸਾਨੂੰ ਜ਼ਹਿਰ ਵਰਤਣ ਦੀ ਲੋੜ ਨਹੀਂ ਪਏਗੀ। ਤੇ ਜਿੱਦਣ ਜ਼ਹਿਰ ਅਸੀਂ ਨਹੀਂ ਵਰਤਾਂਗੇ, ਸਾਡੀਆਂ ਸਿਹਤਾਂ ਚੰਗੀਆਂ ਹੋਣਗੀਆਂ ਤੇ ਅੱਧੇ ਹਸਪਤਾਲ ਆਪਣੇ ਆਪ ਬੰਦ ਹੋ ਜਾਣਗੇ। ਤੇ ਦੂਸਰਾ ਕੰਮ ਜਿਹੜਾ ਇਹਨਾਂ ਨਾਲ ਲੈ ਆਂਦਾ roundglass ਫਾਊਂਡੇਸ਼ਨ ਦਾ, ਜਿਨ੍ਹਾਂ ਤੁਹਾਨੂੰ ਵਿੱਦਿਅਕ ਸੇਧ ਦੇਣੀ ਆ, ਸਵਾਣੀਆਂ ਨੂੰ ਸੇਧ ਦੇਣੀ ਆ, ਜਿਨ੍ਹਾਂ ਨੇ ਤੁਹਾਨੂੰ ਆਰਗੈਨਿਕ ਕੰਮ ਕਰਨ ਦੇ ਰਾਹ ਦੱਸਣੇ ਨੇ, ਤੁਹਾਡੇ ਕੂੜੇ ਕਰਕਟ ਦੇ ਪ੍ਰਬੰਧ ਕਰਦੇ ਨੇ, ਤੇ ਇੱਥੇ ਬੜੀ ਖੁਸ਼ਹਾਲ ਜ਼ਿੰਦਗੀ ਤੇ ਤੰਦਰੁਸਤ ਸਿਹਤਾਂ ਹੋਣਗੀਆਂ। ਸੋ ਮੈਂ ਆਪਣੀ ਗੱਲ ਨੂੰ ਬਹੁਤ ਲੰਬਾ ਨਾ ਲਵਾਂ ਕਿਉਂਕਿ ਫੰਕਸ਼ਨ ਲੰਬਾ ਹੋ ਜਾਣਾ, ਤੇ ਜੇ ਮੈਂ ਅੱਜ Kahan Singh Pannu ਜੀ ਦੇ ਬਾਰੇ ਕੋਈ ਗੱਲ ਨਾ ਕਰਾਂ ਤੇ ਮੈਂ ਸਮਝਾਂਗਾ ਵੀ ਇਹ ਸਮਾਗਮ ਅਧੂਰਾ ਹੈ। ਮੈਂ ਕਿਤਾਬ ਲਿਖੀ ਸੀ ਜਿਹੜੀ 2022 ਦੇ ਵਿੱਚ ਛਪੀ ਸੀ। ਮੈਂ ਛੇ ਕਿਤਾਬਾਂ ਲਿਖੀਆਂ ਨੇ, ਪਰ ਇਹ ਸਾਧ ਸੰਗਤ ਜੀ, ਮੈਂ ਦੱਸਣਾ ਚਾਹੁੰਦਾ ਕਿ ਮੈਂ ਕਿਸੇ ਮੰਤਰੀ ਕੋਲੋਂ, ਕਿਸੇ ਸੰਤਰੀ ਕੋਲੋਂ, ਕਿਸੇ ਸਿਆਸਤ ਵਿਭਾਗ ਕੋਲੋਂ ਕਿਤੇ ਰਿਲੀਜ਼ ਨਹੀਂ ਕਰਾਈਆਂ। ਕਾਰਨ ਇਹ ਕਿ ਮੈਂ ਆਪਣੀਆਂ ਅੱਖਰ ਜਿਹੜੇ ਲਿਖਦਾ, ਮੈਂ ਵੇਚਦਾ ਨਹੀਂ। ਤੇ ਦੂਜੀ ਗੱਲ, ਮੈਂ ਕਵੀਆਂ ਦੇ ਸਮਾਗਮਾਂ ਨੂੰ ਘੜਮੱਸ ਕਹਿਣਾ, ਤੇ ਅੱਜ ਮੈਂ ਯੋਗ ਸਮਝਿਆ ਕਿ ਅੱਜ ਪੈਲੀ ਦੇ ਵਿੱਚ ਬੈਠ ਕੇ ਇੱਕ ਕਿਸਾਨ ਦੇ ਪੁੱਤਰ ਦੀਆਂ ਲਿਖੀਆਂ ਹੋਈਆਂ ਕਿਤਾਬਾਂ ਕਿਸਾਨ ਦੇ ਪੁੱਤਰ ਦੇ ਹੱਥੋਂ ਰਿਲੀਜ਼ ਕਰਾਉਣੀਆਂ ਨੇ। ਇਹ ਮੇਰੇ ਲਈ ਮਾਣ ਵਾਲੀ ਗੱਲ ਹੋਈ। ਪੰਨੂ ਸਾਹਿਬ ਨਾਲ ਮੇਰੀ ਮੁਲਾਕਾਤ ਉਦੋਂ ਹੋਈ ਸੀ ਜਦੋਂ ਇਹ ਜੁਆਇੰਟ ਡਾਇਰੈਕਟਰ ਕੋਆਪਰੇਟਿਵ ਸੁਸਾਇਟੀ ਸੀ, ਤੇ ਉਸ ਤੋਂ ਬਾਅਦ ਜਦੋਂ ਮੈਂ ਟ੍ਰੈਂਚ ਪਲਾਂਟੇਸ਼ਨ ਦੀ ਖੋਜ ਕੀਤੀ, ਉਸ ਵੇਲੇ ਇਹ ਸਕੱਤਰ ਪੰਜਾਬ ਫਾਰਮਰ ਕਮਿਸ਼ਨ ਸੀ ਤੇ ਇਹਨਾਂ ਦੇ ਨਾਲ ਸਰਬਜੀਤ ਸਿੰਘ ਧਾਲੀਵਾਲ ਚੰਡੀਗੜ੍ਹ ਤੋਂ ਪ੍ਰੈਸ ਰਿਪੋਰਟਰ ਆਏ ਸੀ ਤੇ ਮੈਂ ਉਸ ਸਮੇਂ ਦਸੂਹਾ ਸ਼ੂਗਰ ਮਿਲ 'ਚ ਸੀ ਤੇ ਇਹਨਾਂ ਨੇ ਮੇਰੀ ਟ੍ਰੈਂਚ ਪਲਾਂਟੇਸ਼ਨ ਟੈਕਨੀਕ ਜੋ ਮੈਂ ਤਿਆਰ ਕਰ ਰਿਹਾ ਸੀ, ਉਹਦਾ ਮੁਆਇਨਾ ਕੀਤਾ ਸੀ, ਜਿਹਦੀਆਂ ਖਬਰਾਂ ਅਖਬਾਰਾਂ 'ਚ ਛਪੀਆਂ ਸੀ ਤੇ ਲੋਕਾਂ ਨੇ ਮੈਨੂੰ ਫੋਨ ਕੀਤੇ ਸੀ ਵੀ ਤੂੰ ਪੇਟੈਂਟ ਕਰਾ ਲਾ। ਮੈਂ ਕਿਹਾ, ਜੇ ਪੰਜਾਬ ਦੇ ਕਿਸਾਨਾਂ ਨੇ ਮੰਨ ਲਈ ਤੇ ਪੇਟੈਂਟ ਹੀ ਮੰਨਾਂਗਾ, ਜੇ ਪੰਜਾਬ ਦੇ ਕਿਸਾਨਾਂ ਨੇ ਮੰਨੀ ਤੇ ਮੈਨੂੰ ਪੇਟੈਂਟ ਕਰਾਉਣ ਦਾ ਕੋਈ ਫਾਇਦਾ ਨਹੀਂ। ਲੇਕਿਨ ਦੁੱਖ ਤੇ ਮਲਾਲ ਹੈ ਕਿ ਮਹਾਰਾਸ਼ਟਰ ਨੇ 95% ਮੰਨ ਲਈ, ਆਂਧਰਾ ਪ੍ਰਦੇਸ਼ ਨੇ ਮੰਨ ਲਈ, ਤਾਮਿਲਨਾਡੂ ਨੇ ਮੰਨ ਲਈ, ਯੂਪੀ ਨੇ ਮੰਨ ਲਈ, ਪੰਜਾਬ ਵਾਲੇ ਹੁਣ ਉੱਠੇ ਐ ਇਸ ਸਾਲ। ਚਲੋ ਸ਼ਾਇਦ ਹੜ੍ਹਾਂ ਵਾਂਗੂ ਦੱਬ ਕੇ ਉੱਠ ਪੈਣ। ਤੋ ਮੈਂ ਪੰਨੂ ਸਾਹਿਬ ਦੇ ਸੰਬੰਧੀ ਕੁਝ ਲਫ਼ਜ਼ ਲਿਖੇ ਸੀ, ਜਿਹੜੇ ਮੈਂ ਸਾਂਝੇ ਤਾਂ ਕਰਨਾ ਚਾਹੁੰਦਾ ਕਿ ਕੋਈ ਕਿਤਾਬਾਂ ਬਹੁਤੀਆਂ ਦੇਣਾ ਮੈਂ ਮੁਫਤ, ਮੁਫਤ ਵਾਲੀ ਨੂੰ ਕੋਈ ਪੜ੍ਹਦਾ ਨਹੀਂ। Kahan Singh Pannu ਬੇਸ਼ੱਕ ਉਮਰੋਂ ਮੇਰੇ ਤੋਂ ਕੁਝ ਛੋਟਾ ਹੈ, ਇੱਕੋ ਜਿਹੇ ਵਿਚਾਰ, ਇੱਕੋ ਜਿਹੀ ਪੜ੍ਹਾਈ, ਕਿਸਾਨ ਪੁੱਤਰ ਤੇ ਹਿਤੈਸ਼ੀ ਹੋਣ ਦੀ ਸਾਂਝ ਬੜਾ ਅਹਿਮ ਰਿਸ਼ਤਾ ਰੱਖਦੀ ਹੈ। ਉਹ ਕਹਿੰਦਾ ਹੈ, ਸਰਦਾਰ Kahan Singh Pannu ਇੱਕ ਵਿਅਕਤੀ ਨਹੀਂ, ਸਗੋਂ ਇੱਕ ਵੱਡੀ ਸੰਸਥਾ ਦਾ ਨਾਂ ਹੈ, ਜਿਸ ਨੇ ਵੱਡੇ ਮਾਅਰਕੇ ਮਾਰਦਿਆਂ ਕਦੇ ਜ਼ਮੀਨ ਤੇ ਬੈਠ ਕੇ ਪੜ੍ਹਦੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਬੈਂਚਾਂ ਤੇ ਬਿਠਾਇਆ। ਸ਼ਾਇਦ ਤੁਹਾਡੇ ਜ਼ਿਹਨ 'ਚ ਗੱਲ ਹੋਵੇ, ਟਾਟਾਂ ਤੋਂ ਉਠਾਲ ਕੇ ਬੈਂਚਾਂ ਤੇ।